ਕੱਲ੍ਹ ਦਾ ਸ਼ੋਰ ਮਚਾਇਆ ਹੋਇਆ ਕਿ ਕੇਂਦਰ ਸਰਕਾਰ ਨੇ ਸਾਡੀ ਮਦਦ ਨਹੀਂ ਕੀਤੀ। 1100 ਕਰੋੜ ਰੁਪਇਆ ਸਟੇਟ ਡਿਜ਼ਾਸਟਰ ਫੰਡ ਦਾ ਪੰਜਾਬ ਕੋਲ ਪਿਆ ਹੈ। ਮੈਂ ਪੁੱਛਣਾ ਚਾਹੁੰਦਾ ਭਗਵੰਤ ਮਾਨ ਨੂੰ, ਮੈਂ ਪੁੱਛਣਾ ਚਾਹੁੰਦਾ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਨੂੰ, ਮੈਂ ਪੁੱਛਣਾ ਚਾਹੁੰਦਾ ਪ੍ਰਦੇਸ਼ ਦੇ ਫਾਈਨੈਂਸ ਮਿਨਿਸਟਰ ਨੂੰ, ਮੈਂ ਪੁੱਛਣਾ ਚਾਹੁੰਦਾ ਇਹਦੀ ਮੰਤਰੀ ਔਰ ਸੰਤਰੀਆਂ ਨੂੰ ਔਰ ਐਮਐਲਏ ਨੂੰ, ਹੁਣ ਤੱਕ ਕੇਵਲ 71 ਕਰੋੜ ਰੁਪਇਆ, ਅੱਜ ਲਗਭਗ 15 ਦਿਨ ਹੋਣ ਲੱਗੇ ਨੇ, ਸਿਰਫ 71 ਕਰੋੜ ਰੁਪਇਆ ਸਟੇਟ ਡਿਜ਼ਾਸਟਰ ਫੰਡ ਚੋਂ ਇਹਨਾਂ ਨੇ ਰਿਲੀਜ਼ ਕੀਤਾ ਹੈ। 35, 35.5 ਕਰੋੜ ਇੱਕ, 35.5 ਕਰੋੜ ਇੱਕ। ਕਿਹਨੇ ਰੋਕਿਆ ਤੁਹਾਨੂੰ ਫੰਡ ਰਿਲੀਜ਼ ਕਰਨ ਤੋਂ? ਕਿਉਂ ਨਹੀਂ ਤੁਸੀਂ ਨੋਰਮਸ ਦੇ ਤਹਿਤ ਔਰ ਉਸ ਫੰਡ ਨੂੰ ਰਿਲੀਜ਼ ਕਰਦੇ? ਕਿ ਜਦੋਂ ਸਾਰਾ ਪੰਜਾਬ ਰੁੜ੍ਹ ਜਾਏਗਾ, ਉਦੋਂ ਰਿਲੀਜ਼ ਕਰੋਗੇ? ਤੁਹਾਡੇ ਕੋਲ ਪਿਆ ਹੋਇਆ 1100 ਕਰੋੜ ਰੁਪਈਆ, ਹੁਣ ਤੱਕ ਕੇਵਲ 71 ਕਰੋੜ ਕਿਉਂ? ਤੁਸੀਂ ਕੇਂਦਰ ਨੂੰ ਕਹਿੰਦੇ ਹੋ ਕਿ ਕੇਂਦਰ ਨੇ ਹਜੇ ਤੱਕ ਪੈਸਾ ਰਿਲੀਜ਼ ਨਹੀਂ ਕੀਤਾ, ਕੇਂਦਰ ਦੀਆਂ ਟੀਮਾਂ ਪ੍ਰਦੇਸ਼ 'ਚ ਹੋ ਕੇ ਚਲੇ ਗਈਆਂ। ਮੈਂ ਤੇ ਹੈਰਾਨ ਹੈਗਾ ਕਿ ਤੁਸੀਂ ਦੇਖੋ ਪੰਜਾਬ ਦੇ ਹਾਲਾਤ ਕੀ ਨੇ, ਮੰਤਰੀਆਂ ਨੂੰ ਇਹ ਨਹੀਂ ਪਤਾ ਕਿ ਕੇਂਦਰ ਦੀਆਂ ਟੀਮਾਂ ਆਈਆਂ ਹੋਈਆਂ ਨੇ, ਚੀਫ ਸੈਕਟਰੀ ਨਾਲ ਮੀਟਿੰਗ ਕਰਦੀਆਂ ਪਈਆਂ ਨੇ। ਔਰ ਜਿਸ ਵੇਲੇ ਕੇਂਦਰ ਦੀ ਟੀਮਾਂ ਦਾ ਸਰਵੇ ਕਰਨ ਦੇ ਬਾਅਦ ਪੰਜਾਬ ਦੇ ਚੀਫ ਸੈਕਟਰੀ ਨਾਲ ਮੀਟਿੰਗ ਹੋ ਰਹੀ ਸੀ, ਉਸ ਵੇਲੇ ਆਮ ਆਦਮੀ ਪਾਰਟੀ ਦੇ ਮੰਤਰੀ ਪ੍ਰੈਸ ਕਾਨਫਰੰਸ ਕਰਕੇ ਕਹਿ ਰਹੇ ਸੀ ਕਿ ਕੇਂਦਰ ਸਰਕਾਰ ਨੇ ਕੁਝ ਨਹੀਂ ਕੀਤਾ। ਤੁਸੀਂ ਇੱਥੋਂ ਅੰਦਾਜ਼ਾ ਲਾ ਲਓ।